ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ, ਸਵਾਗਤ ਹੈ ਜੀ ਤੁਹਾਡਾ ਮੇਰੇ ਚੈਨਲ ਤੇ। ਹਾਂਜੀ, ਮੈਂ ਲੱਗੀ ਹਾਂ ਕਮੀਜ਼ ਦੀ ਕਟਿੰਗ ਕਰਨ। ਨਾਪ ਆਪਣੇ ਕਸਟਮਰ ਦਾ ਹੈਗਾ, ਛਾਤੀ ਹੈਗੀ ਆ 18.5 ਇੰਚ, ਕਮਰ ਹੈਗੀ ਆ 15.5 ਇੰਚ, ਹਿੱਪ ਹੈਗੀ ਆ 19.5 ਇੰਚ। ਇਹ ਵਾਲੇ ਨਾਪ ਦਾ ਆਪਾਂ ਸੂਟ ਦੀ ਕਟਿੰਗ ਕਰਨ ਲੱਗੇ ਹਾਂ, ਠੀਕ ਹੈ ਜੀ। ਕਿੰਨਾ ਆਪਾਂ ਤੀਰਾ ਰੱਖਣਾ ਇਹਦੇ ਵਿੱਚ ਆਪਾਂ ਸਾਰਾ ਤੁਹਾਨੂੰ ਦੱਸਦੇ ਹਾਂ ਇਸ ਵੀਡੀਓ ਦੇ ਵਿੱਚ, ਠੀਕ ਹੈ। ਹਾਂਜੀ, ਆਪਣੇ ਕਸਟਮਰ ਦਾ ਤੀਰਾ ਹੈਗਾ ਇਹ 12.5 ਇੰਚ ਤਿਆਰ, ਆਪਾਂ 13 ਇੰਚ ਦੇ ਹਿਸਾਬ ਨਾਲ ਤੀਰਾ ਰੱਖਣਾ ਹੈ। 13 ਦਾ ਹਾਫ 6.5 ਇੰਚ ਆਊਗਾ, ਠੀਕ ਹੈ ਜੀ। 6.5 ਇੰਚ ਤੇ ਆਪਾਂ ਇਸ ਤਰ੍ਹਾਂ ਨਿਸ਼ਾਨ ਲਾ ਲੈਣਾ ਹੈ, ਠੀਕ ਹੈ ਜੀ। ਨੀਚੇ ਵਾਲੀ ਸਾਈਡ ਆਪਾਂ ਅੱਧਾ ਇੰਚ ਘਟਾ ਕੇ ਨਿਸ਼ਾਨ ਲਾਉਣਾ ਹੈ, ਉਹ 6 ਇੰਚ ਤੇ ਨਿਸ਼ਾਨ ਲਾਣਾ ਹੈ। ਹਾਂਜੀ, ਹੁਣ ਆਪਾਂ ਮੋਢੇ ਦੀ ਲੰਬਾਈ ਰੱਖਾਂਗੇ 7.5 ਇੰਚ, ਠੀਕ ਹੈ ਜੀ। 7.5 ਦੇ ਹਿਸਾਬ ਨਾਲ ਆਪਾਂ ਇੱਧਰਲੀ ਸਾਈਡ ਤੋਂ ਨਿਸ਼ਾਨ ਲਾ ਲੈਣਾ ਹੈ। ਇਸ ਤਰ੍ਹਾਂ ਇਹਦਾ ਆਪਾਂ ਬਾਕਸ ਬਣਾ ਲੈਣਾ, ਠੀਕ ਹੈ ਜੀ। ਹਾਂਜੀ, ਹੁਣ ਇੱਥੋਂ ਆਪਾਂ ਇੱਕ 1.25 ਇੰਚ ਤੇ ਨਿਸ਼ਾਨ ਲਾ ਲੈਣਾ, ਇੱਕ 2.25 ਇੰਚ ਤੇ ਨਿਸ਼ਾਨ ਲਾ ਲੈਣਾ, ਠੀਕ ਹੈ। ਛਾਤੀ ਹੈਗੀ ਹੈ ਕਸਟਮਰ ਦੀ 18.5 ਇੰਚ, ਆਪਾਂ ਅੱਧਾ ਇੰਚ ਵੱਧ ਰੱਖਣਾ ਹੈਗਾ, 19 ਇੰਚ ਦੇ ਹਿਸਾਬ ਨਾਲ ਨਿਸ਼ਾਨ ਲਾਉਣਾ ਹੈਗਾ। 19 ਦਾ ਹਾਫ ਆਊਗਾ 9.5 ਇੰਚ, ਠੀਕ ਹੈ ਜੀ। ਅੱਧਾ ਇੰਚ ਆਪਾਂ ਤਾਂ ਜ਼ਿਆਦਾ ਰੱਖਿਆ ਹੈਗਾ ਕਿਉਂਕਿ ਜਿਹੜੀ ਆਪਣੀ ਆ ਪਲੇਟ ਆ ਗਈ, ਇਹ ਪਲੇਟ ਦੇ ਵਿੱਚ ਵੀ ਕੱਪੜੇ ਨੇ ਆਉਣਾ ਹੈਗਾ, ਤਾਂ ਕਰਕੇ ਆਪਾਂ ਅੱਧਾ ਇੰਚ ਕੱਪੜਾ ਜ਼ਿਆਦਾ ਰੱਖਿਆ ਹੈ, ਠੀਕ ਹੈ। ਉਸ ਤੋਂ ਬਾਅਦ ਜੀ ਇਧਰੋਂ ਆਪਾਂ ਇਹਦਾ ਹਾਫ ਕਰ ਲੈਣਾ ਹੈ, ਹਾਫ ਕਰਕੇ ਇੱਕ ਨਿਸ਼ਾਨ ਲਾ ਦੇਣਾ, ਠੀਕ ਹੈ, ਸੈਂਟਰ ਦੇ ਵਿੱਚ। ਉਸ ਤੋਂ ਬਾਅਦ ਆਪਾਂ ਇਹਨੂੰ ਇਦਾਂ ਗੁਲਾਈ ਦੇ ਦੇਣੀ ਹੈ, ਠੀਕ ਹੈ। ਠੀਕ ਹੈ ਜੀ। ਉਸ ਤੋਂ ਬਾਅਦ ਜਿਹੜਾ ਆਪਾਂ ਇਹ ਨਿਸ਼ਾਨ ਲਾਇਆ ਹੈ, ਇਹਦੇ ਤੋਂ ਆਪਾਂ ਇਦਾਂ ਨਿਸ਼ਾਨ ਨੂੰ ਮਿਲਾ ਦੇਣਾ ਹੈ ਛਾਤੀ ਵਾਲੇ ਦੇ ਨਾਲ, ਠੀਕ ਹੈ। ਹਾਂਜੀ, ਉੱਪਰਲੀ ਸਾਈਡ ਆਪਾਂ ਅੱਧੇ ਇੰਚ ਦੀ ਕਾਟ ਜ਼ਰੂਰ ਪਾਉਣੀ ਹੁੰਦੀ ਆ ਫਰੰਟ ਵਾਲੇ ਪੱਲੇ ਦੇ ਵਿੱਚ। ਆਪਾਂ ਇਸ ਤਰ੍ਹਾਂ ਇਹਦਾ ਨਿਸ਼ਾਨ ਲਾਤਾ ਅੱਧੇ ਇੰਚ ਦਾ, ਠੀਕ ਹੈ ਜੀ। ਇਸ ਤਰ੍ਹਾਂ ਹੁਣ ਆਪਾਂ ਚਾਰੇ ਪੱਲੇ ਆਪਾਂ ਕੱਟ ਦੇਣੇ ਆ, ਠੀਕ ਹੈ। ਹਾਂਜੀ, ਹੁਣ ਉੱਪਰਲੇ ਆਪਾਂ ਫਰੰਟ ਵਾਲੇ ਦੋ ਪੱਲੇ ਚੱਕ ਕੇ ਇਦਾਂ ਕਾਟ ਪਾ ਦੇਣੀ ਹੈ ਇਹਦੇ ਵਿੱਚ। ਇਸ ਤਰ੍ਹਾਂ ਜੀ ਜਿਹੜੀ ਆਪਣੀ ਆ ਫਰੰਟ ਵਾਲੇ ਪੱਲੇ ਦੇ ਵਿੱਚ ਕਾਟ ਪਾਈ ਸੀਗੀ, ਹੁਣ ਆਪਾਂ ਇੱਥੋਂ ਇਹਦੀ ਕਟਿੰਗ ਕਰ ਦੇਣੀ ਹੈ, ਠੀਕ ਹੈ ਜੀ।
ਇਹ ਹੈ ਜੀ ਆਪਣੇ ਮੋਢੇ ਦੀ ਕਟਿੰਗ। ਉਸ ਤੋਂ ਬਾਅਦ ਆਪਾਂ ਹਿੱਪ ਦਾ ਨਿਸ਼ਾਨ, ਸੌਰੀ, ਸਾਈਡ ਸਿਲਾਈ ਦਾ ਨਿਸ਼ਾਨ ਲਾਵਾਂਗੇ। ਸਾਈਡ ਸਿਲਾਈ ਹੈਗੀ 15.5 ਇੰਚ ਤਿਆਰ, ਆਪਾਂ 16.5 ਇੰਚ ਦੇ ਹਿਸਾਬ ਨਾਲ ਨਿਸ਼ਾਨ ਲਾਵਾਂਗੇ, 1 ਇੰਚ ਜ਼ਿਆਦਾ ਰੱਖਾਂਗੇ, ਠੀਕ ਹੈ। ਹਿੱਪ ਹੈਗੀ ਹੈ ਜੀ 19.5 ਇੰਚ, 19.5 ਦਾ 9.75 ਇੰਚ ਹਾਫ ਆ ਜਾਊਗਾ, ਠੀਕ ਹੈ। ਉਰੇ ਤੋਂ ਆਪਾਂ 7 ਇੰਚ ਤੇ ਇੱਕ ਨਿਸ਼ਾਨ ਲਾ ਦੇਣਾ ਹੈਗਾ। ਕਮਰ ਹੈਗੀ ਹੈ 15.5 ਇੰਚ, ਆਪਾਂ 16.5 ਇੰਚ ਦੇ ਹਿਸਾਬ ਨਾਲ ਨਿਸ਼ਾਨ ਲਾ ਲੈਣਾ, ਠੀਕ ਹੈ ਜੀ। 1 ਇੰਚ ਵੱਧ ਰੱਖਣਾ ਕਿਉਂਕਿ ਪਲੇਟਾਂ ਦੇ ਵਿੱਚ ਕੱਪੜੇ ਨੇ ਆ ਜਾਣਾ ਹੈਗਾ। ਇਸ ਤਰ੍ਹਾਂ ਆਪਾਂ ਇੱਥੋਂ ਇਹਨਾਂ ਨੂੰ ਮਿਲਾ ਦੇਣਾ ਆਪਸ ਦੇ ਵਿੱਚ। ਪਲੇਟਾਂ ਦੇ ਨਿਸ਼ਾਨ ਆ ਜੀ 10.5 ਇੰਚ ਤੇ ਤਿਆਰ, ਆਪਾਂ 11 ਇੰਚ ਤੇ ਨਿਸ਼ਾਨ ਲਾਵਾਂਗੇ, ਠੀਕ ਹੈ ਜੀ। 11 ਦਾ ਹਾਫ 3.5 ਇੰਚ ਤੇ ਲਾਵਾਂਗੇ ਆਪਾਂ ਉਰੇ ਨਿਸ਼ਾਨ, ਇੱਕ ਨਿਸ਼ਾਨ ਉਰਾਂ ਫੇਰ 3.5 ਇੰਚ ਤੇ ਲਾਵਾਂਗੇ। ਇਸ ਤਰ੍ਹਾਂ 7 ਇੰਚ ਦੀ ਆਪਾਂ ਡੂੰਘੀ ਪਲੇਟ ਰੱਖਾਂਗੇ, ਠੀਕ ਹੈ। ਉਸ ਤੋਂ ਬਾਅਦ ਆਪਾਂ ਇੱਥੇ ਇੱਕ 2 ਇੰਚ ਤੇ ਨਿਸ਼ਾਨ ਲਾਵਾਂਗੇ। ਇਹ ਨਿਸ਼ਾਨ ਨੂੰ ਆਪਾਂ ਇਹਦੇ ਨਾਲ ਇਦਾਂ ਮਿਲਾ ਦੇਣਾ ਹੈ, ਠੀਕ ਹੈ ਜੀ। ਉਸ ਤੋਂ ਬਾਅਦ ਆਪਾਂ ਆਹ ਟੇਢੀ ਪਲੇਟ ਵਾਲਾ ਨਿਸ਼ਾਨ ਲਾਉਣਾ, ਇਹ ਵੀ ਆਪਾਂ ਇੱਥੋਂ ਇਹ 2.25 ਇੰਚ ਤੋਂ ਲਾ ਲਾਂਗੇ ਕਿਉਂਕਿ ਜਿਹੜਾ ਇਹਦੇ ਵਿੱਚ ਵਰਕ ਕਰਿਆ ਹੋਇਆ ਹੈ ਉਹ ਆਉਂਦਾ। ਆਪਾਂ 2.25 ਇੰਚ ਦੇ ਹਿਸਾਬ ਨਾਲ ਆਪਾਂ ਪਲੇਟ ਦਾ ਨਿਸ਼ਾਨ ਲਾ ਲਾਂਗੇ। ਸੇਮ ਹੀ ਆਪਾਂ ਸਾਰੀਆਂ ਪਲੇਟਾਂ ਦੇ ਨਿਸ਼ਾਨ ਲਾ ਲੈਣੇ ਆ, ਠੀਕ ਹੈ ਜੀ। ਇਸ ਤਰ੍ਹਾਂ ਹੀ ਕੱਪੜੇ ਨੂੰ ਬਿਨਾਂ ਹਿਲਾਏ ਤੋਂ, ਕਿਉਂਕਿ ਜਦੋਂ ਆਪਾਂ ਇਹਨਾਂ ਦੇ ਪੱਲੇ ਚੱਕ ਕੇ ਇੱਧਰ ਉੱਧਰ ਕਰਾਂਗੇ ਫਿਰ ਪਲੇਟਾਂ ਦੇ ਨਿਸ਼ਾਨ ਸਹੀ ਨਹੀਂ ਆਉਣਗੇ। ਹਾਂਜੀ, ਕਿਸ ਤਰ੍ਹਾਂ ਲੱਗੀ ਤੁਹਾਨੂੰ ਆਪਣੀ ਇਹ ਵੀਡੀਓ ਕਮੈਂਟ ਕਰਕੇ ਜ਼ਰੂਰ ਦੱਸਿਓ। Thank you ਜੀ।